ਕਹਿੰਦੇ ਨਾ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਸਭ ਕੁਝ ਦਿੰਦੇ ਨੇ ਗੁਰੂ ਸਾਹਿਬ। ਗੁਰੂ ਸਾਹਿਬ ਕੀ ਨਹੀਂ ਦਿੰਦੇ? ਜੋ ਗੁਰੂ ਸਾਹਿਬ ਨੇ ਦਿੱਤਾ, ਬਹੁਤ ਕੁਝ ਦਿੱਤਾ। ਕੋਈ ਬੇਅੰਤ, ਕੋਈ ਵਰਡ ਕਿਹਾ ਨਹੀਂ ਜਾ ਸਕਦਾ। ਗੁਰੂ ਸਾਹਿਬ ਦੀ ਇੰਨੀ ਕਿਰਪਾ ਹਰ ਚੀਜ਼ ਚੀਜ਼। ਗੁਰੂ ਸਾਹਿਬ ਨੇ ਗੱਡੀਆਂ ਵਾਲਾ ਸਭ ਕੁਝ ਗੁਰੂ ਸਾਹਿਬ ਨੇ ਕਿਰਪਾ ਕਰਤੀ ਹੋਈ ਹੈ।
ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਜਿਹੜਾ ਸਥਾਨ ਬਣਿਆ ਹੋਇਆ, ਬਹੁਤ ਤਰ੍ਹਾਂ ਦੀਆਂ ਖੁਸ਼ੀਆਂ ਲੋਕੀ ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ ਆਪਣੀਆਂ ਬਾਬਾ ਜੀ ਤੋਂ। ਬਾਬਾ ਜੀ ਬਹੁਤ ਕਿਰਪਾ ਕਰਦੇ ਨੇ। ਮਤਲਬ ਚੁਪਹਿਰੇ ਵਾਲੇ ਦਿਨ ਤਾਂ ਇੱਥੇ ਇਦਾਂ ਲੱਗਦਾ ਹੁੰਦਾ ਕਿ ਬਾਬਾ ਜੀ ਆਪ ਖੁਦ ਇੱਥੇ ਮਤਲਬ ਪ੍ਰਗਟ ਹੋਏ ਹੋਏ ਨੇ, ਮਤਲਬ ਆਪ ਵਿਰਾਜਮਾਨ ਨੇ ਇੱਥੇ।
ਬੜੀ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਹੈ, ਜਿਨ੍ਹਾਂ ਦੀ ਮਨੋਕਾਮਨਾਵਾਂ ਬਹੁਤ ਅ, ਮਤਲਬ ਪੂਰੀਆਂ ਹੁੰਦੀਆਂ। ਸਾਰੇ ਲੋਕੀ ਇੱਥੋਂ ਬੜੀ ਦੂਰੋਂ ਦੂਰੋਂ ਆਉਂਦੇ ਹੈ। ਜਿਨ੍ਹਾਂ ਦਾ ਕੋਈ ਵੀਜ਼ੇ ਦਾ ਕੰਮ ਹੈ, ਵੀਜ਼ਾ ਲੱਗਦਾ ਲੋਕਾਂ ਦਾ, ਜਾਂ ਕਿਸੇ ਦਾ ਬੱਚੇ ਦੀ ਪ੍ਰੋਬਲਮ ਹੈ, ਜਾਂ ਕੋਈ ਵਿਆਹ ਸ਼ਾਦੀ ਜਾਂ ਕਾਰੋਬਾਰ ਦੀ, ਲੋਕਾਂ ਦੀ ਬਹੁਤ ਇੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਅਸੀਂ ਕਹਿੰਦੇ ਕਿ ਤੁਸੀਂ ਵੀ ਵੱਧ ਤੋਂ ਵੱਧ ਇੱਥੇ ਆਓ। ਹਰ ਬੁੱਧਵਾਰ ਚੁਪਹਿਰਾ ਲੱਗਦਾ, ਹਰ ਬੁੱਧਵਾਰ ਤੁਸੀਂ ਇੱਥੇ ਆਓ।
ਜੋ ਘਰੋਂ ਮਨੋਂ ਮੰਗ ਕੇ ਆਉਂਗੇ, ਇੱਥੇ ਦਾਤਾ ਪੂਰੀਆਂ ਦਿੰਦਾ ਦਾਤਾ। ਮੈਂ ਕਿਹਾ ਜੀ, ਮੂੰਹੋਂ ਮੰਗ ਕੇ ਦੇਖੋ, ਜੋ ਨਹੀਂ ਮੰਗਦੇ ਮਹਾਰਾਜ ਉਹ ਵੀ ਮੁਰਾਦਾਂ ਪੂਰੀ ਕਰਦੇ ਜੀ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਇੱਥੇ ਬਹੁਤ ਹੀ ਭਾਰੀ ਚੁਪਹਿਰਾ ਹੁੰਦਾ ਹੈ। ਬੜੀ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਹੈ, ਜਿਨ੍ਹਾਂ ਦੀ ਮਨੋਕਾਮਨਾਵਾਂ ਬਹੁਤ ਅ, ਮਤਲਬ ਪੂਰੀਆਂ ਹੁੰਦੀਆਂ। ਸਾਰੇ ਲੋਕੀ ਇੱਥੋਂ ਬੜੀ ਦੂਰੋਂ ਦੂਰੋਂ ਆਉਂਦੇ ਹੈ। ਲੋਕਾਂ ਦੀ ਇੱਥੇ ਇੰਨੀ ਭਾਵਨਾ ਹੈ, ਹੁਣ ਤਾਂ ਪਿਛਲੇ ਸਾਲ ਤੋਂ ਲੈ ਕੇ ਇਸ ਸਾਲ ਤਾਂ ਇੰਨੀ ਕੁ ਸੰਗਤ ਵੱਧ ਚੁੱਕੀ ਹੈ ਕਿ ਸ਼ਾਇਦ ਮੈਂ ਜ਼ਿੰਦਗੀ 'ਚ ਲੱਗਦਾ ਹੈ ਕਿ ਦਰਬਾਰ ਸਾਹਿਬ ਤੋਂ ਬਾਅਦ ਇੱਥੇ ਦੇਖੀ ਹੈ ਸੰਗਤ ਇੰਨੀ।
ਸੰਗਤਾਂ ਵਿੱਚ ਵੀ ਵਾਧਾ ਹੋਇਆ ਬਹੁਤ।
ਹਾਂਜੀ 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 ਸੰਗਤਾਂ 'ਚ ਤਾਂ ਬਹੁਤ ਹੀ ਵਾਧਾ ਹੋਇਆ ਹੈ। ਪਿਛਲੇ ਸਾਲ ਤੋਂ ਲੈ ਕੇ ਇਸ ਸਾਲ ਤਾਂ ਮੈਨੂੰ ਲੱਗਦਾ ਟ੍ਰਿਪਲ ਹੀ ਸੰਗਤ ਹੈ ਇੱਥੇ, ਔਰ ਲੋਕਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ। ਲੋਕੀ ਬਹੁਤ ਦੂਰੋਂ ਦੂਰੋਂ, ਲੁਧਿਆਣੇ ਤੋਂ ਵੀ ਬਾਹਰ ਇੱਥੇ ਆ ਕੇ ਮਤਲਬ ਚੁਪਹਿਰਾ ਕੱਟਦੇ ਆ ਤੇ ਉਹਨਾਂ ਦੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਇੱਥੇ ਆ ਕੇ।
ਦੁੱਖ ਤਕਲੀਫਾਂ ਵੀ ਦੂਰ ਹੁੰਦੇ ਆ।
ਹਾਂਜੀ ਹਾਂਜੀ ਬਹੁਤ ਲੋਕਾਂ ਦੇ ਦੁੱਖ ਤਕਲੀਫ ਅਸੀਂ ਤਾਂ ਲਾਈਵ ਦੇਖੇ ਹੈ ਕਿ ਲੋਕਾਂ ਦੇ ਜਿਹੜੇ ਇੱਥੇ ਮਤਲਬ ਅ, ਦੁੱਖ ਤਕਲੀਫਾਂ ਦੂਰ ਹੁੰਦੀਆਂ ਹੈ, ਜਿਨ੍ਹਾਂ ਦਾ ਕੋਈ ਵੀਜ਼ੇ ਦਾ ਕੰਮ ਹੈ, ਵੀਜ਼ਾ ਲੱਗਦਾ ਲੋਕਾਂ ਦਾ, ਜਾਂ ਕਿਸੇ ਦਾ ਬੱਚੇ ਦੀ ਪ੍ਰੋਬਲਮ ਹੈ, ਜਾਂ ਕੋਈ ਵਿਆਹ ਸ਼ਾਦੀ ਜਾਂ ਕਾਰੋਬਾਰ ਦੀ, ਲੋਕਾਂ ਦੀ ਬਹੁਤ ਇੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਅਸੀਂ ਕਹਿੰਦੇ ਕਿ ਤੁਸੀਂ ਵੀ ਵੱਧ ਤੋਂ ਵੱਧ ਇੱਥੇ ਆਓ। ਹਰ ਬੁੱਧਵਾਰ ਚੁਪਹਿਰਾ ਲੱਗਦਾ, ਹਰ ਬੁੱਧਵਾਰ ਤੁਸੀਂ ਇੱਥੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਜਿਹੜਾ ਸਥਾਨ ਬਣਿਆ ਹੋਇਆ, ਇੱਥੇ ਬਹੁਤ ਸੰਗਤ ਹਰ ਇੱਕ ਬੁੱਧਵਾਰ ਨੂੰ ਜੁੜਦੀ ਹੈ ਚੁਪਹਿਰਾ ਸਾਹਿਬ ਦੇ ਉੱਤੇ। ਉੱਦਾਂ ਵੀ ਬਹੁਤ ਸੰਗਤ ਦੀਆਂ ਇੱਥੇ ਮਤਲਬ ਆਉਂਦੇ ਨੇ, ਸੇਵਾ ਭਾਵਨਾ ਨਾਲ ਆਉਂਦੇ ਨੇ, ਜਾਪ ਕਰਦੇ ਨੇ। ਹਰ ਇੱਕ ਸੰਗਤ ਦੀ ਹਰ ਇੱਕ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ ਇੱਥੇ। ਬਹੁਤ ਤਰ੍ਹਾਂ ਦੀਆਂ ਖੁਸ਼ੀਆਂ ਲੋਕੀ ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ ਆਪਣੀਆਂ ਬਾਬਾ ਜੀ ਤੋਂ। ਬਾਬਾ ਜੀ ਬਹੁਤ ਕਿਰਪਾ ਕਰਦੇ ਨੇ। ਮਤਲਬ ਚੁਪਹਿਰੇ ਵਾਲੇ ਦਿਨ ਤਾਂ ਇੱਥੇ ਇਦਾਂ ਲੱਗਦਾ ਹੁੰਦਾ ਕਿ ਬਾਬਾ ਜੀ ਆਪ ਖੁਦ ਇੱਥੇ ਮਤਲਬ ਪ੍ਰਗਟ ਹੋਏ ਹੋਏ ਨੇ, ਮਤਲਬ ਆਪ ਵਿਰਾਜਮਾਨ ਨੇ ਇੱਥੇ। ਮਤਲਬ ਸੰਗਤ ਬਹੁਤ ਜ਼ਿਆਦਾ ਦੂਰੋਂ ਦੂਰੋਂ ਵੀ ਚੱਲ ਕੇ ਇੱਥੋਂ ਲੁਧਿਆਣੇ ਆਉਂਦੀ ਹੈ, ਚੰਡੀਗੜ੍ਹੋਂ ਆਉਂਦੇ ਨੇ ਲੋਕੀ, ਹੋਰ ਇੱਧਰੋਂ ਉੱਧਰੋਂ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਬੜਿਆਂ ਦੇ ਲੋਕਾਂ ਦੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਹੁੰਦੀਆਂ। ਆਪ ਜੀ ਨੂੰ ਬੇਨਤੀ ਇਹੀ ਹੈ ਕਿ ਵੀ ਆਪਣਾ ਕੀਮਤੀ ਟਾਈਮ ਦੇ ਵਿੱਚੋਂ ਚਾਹੇ ਦਸ ਮਿੰਟ ਦਾ ਸਮਾਂ ਕੱਢ ਕੇ ਤੁਸੀਂ ਇੱਥੇ ਆਓ, ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਲਾਓ, ਤੁਹਾਨੂੰ ਬਹੁਤ ਖੁਸ਼ੀਆਂ ਮਤਲਬ ਪ੍ਰਾਪਤ ਹੋਣਗੀਆਂ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇੱਥੇ ਗੁਰੂ ਘਰ ਕੋਈ ਨਾ ਸੇਵਾ ਕਰਨੀ ਆਉਂਦਾ, ਗੁਰੂ ਸਾਹਿਬ ਨੂੰ ਜਿੰਦੇ ਤੋਂ ਟੁੱਟਦੇ ਆ, ਤਰਸ ਕਰਦੇ ਆ, ਉਹਨੂੰ ਹੀ ਲੈ ਕੇ ਆਉਂਦੇ ਆ। ਇਹ ਗੁਰੂ ਸਾਹਿਬ ਦੀ ਨਜ਼ਰ ਹੁੰਦੀ ਹੈ, ਬੰਦਾ ਸਾਰੇ ਕੰਮ ਕਾਜ ਛੱਡ ਕੇ ਆਉਂਦਾ, ਨਹੀਂ ਤਾਂ ਸਾਰੇ ਕੰਮਾਂ ਕਾਜਾਂ ਕਿੱਥੇ ਉਲਝੇ ਹੋਏ ਆ। ਇਹ ਗੁਰੂ ਸਾਹਿਬ ਜਿੰਦੇ ਤੇ ਤਰਸ ਕਰਦੇ, ਨਜ਼ਰ ਕਰਦੇ, ਕਿਰਪਾ ਕਰਦੇ, ਉਹਨੂੰ ਹੀ ਲੈ ਕੇ ਆਉਂਦਾ। ਉਹਦੀ ਰਹਿਮਤ ਹੈ, ਗੁਰੂ ਸਾਹਿਬ ਲੈ ਕੇ ਆਏ ਨੇ। ਸਾਡੀ ਕੀ ਔਕਾਤ ਇੱਥੇ ਆ ਕੇ ਸੇਵਾ ਕਰੀਏ। ਗੁਰੂ ਸਾਹਿਬ ਨੇ ਤਰਸ ਕੀਤਾ, ਕਿਰਪਾ ਕੀਤੀ, ਗੁਰੂ ਸਾਹਿਬ ਲੈ ਕੇ ਆਏ ਨੇ। ਜੋ ਚਾਹੀਦਾ ਗੁਰੂ ਸਾਹਿਬ ਤੋਂ ਉਹ ਮਿਲਦਾ। ਇੱਥੇ ਦੀ ਤੇ ਅੱਗੇ ਜਾਣ ਵਾਲੀ ਦੁਨੀਆ ਦਾ ਸਭ ਕੁਝ ਮਿਲਦਾ। ਗੁਰੂ ਸਾਹਿਬ ਸਭ ਕੁਝ ਦਿੰਦੇ ਨੇ। ਕਹਿੰਦੇ ਨਾ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਸਭ ਕੁਝ ਦਿੰਦੇ ਨੇ ਗੁਰੂ ਸਾਹਿਬ। ਗੁਰੂ ਸਾਹਿਬ ਕੀ ਨਹੀਂ ਦਿੰਦੇ? ਜੋ ਗੁਰੂ ਸਾਹਿਬ ਨੇ ਦਿੱਤਾ ਬਹੁਤ ਕੁਝ ਦਿੱਤਾ, ਕੋਈ ਬੇਅੰਤ ਕੋਈ ਵਰਡ ਕਿਹਾ ਨਹੀਂ ਜਾ ਸਕਦਾ। ਗੁਰੂ ਸਾਹਿਬ ਦੀ ਇੰਨੀ ਕਿਰਪਾ ਹਰ ਚੀਜ਼ ਦੀ। ਗੁਰੂ ਸਾਹਿਬ ਨੇ ਗੱਡੀਆਂ ਵਾਲਾ ਸਭ ਕੁਝ ਗੁਰੂ ਸਾਹਿਬ ਨੇ ਕਿਰਪਾ ਕਰਤੀ ਹੋਈ ਹੈ। ਜੋ ਸਾਡੀ ਔਕਾਤ ਨਹੀਂ ਸੀ, ਗੁਰੂ ਸਾਹਿਬ ਨੇ ਇੰਨਾ ਕੁਝ ਦੇ ਦਿੱਤਾ, ਅਸੀਂ ਸੋਚ ਵੀ ਨਹੀਂ ਸਕਦੇ, ਅਸੀਂ ਸ਼ੁਕਰਾਨਾ ਵੀ ਨਹੀਂ ਕਰ ਸਕਦੇ। ਗੁਰੂ ਸਾਹਿਬ ਨੇ ਇੰਨੀ ਕਿਰਪਾ ਵਰਤਾਤੀ ਹੋਈ ਹੈ, ਕੋਈ ਵਰਡ ਹੀ ਨਹੀਂ ਹੈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦਾ। ਬਸ ਗੁਰੂ ਸਾਹਿਬ ਦੇ ਅੱਗੇ ਇੰਨੀ ਕੁ ਅਰਦਾਸ ਹੈ ਵੀ ਸਾਰੀ ਜ਼ਿੰਦਗੀ ਆਪਣੇ ਚਰਨਾਂ ਲੇਖੇ ਲਾ ਲੈਣ, ਵੀ ਗੁਰੂ ਸਾਹਿਬ ਕਦੀ ਪਰਚਾ ਨਾ ਪਾਉਣ, ਟੁੱਟਣ ਨਾ, ਸਾਰੀ ਜ਼ਿੰਦਗੀ ਦਾ ਆਪਣੇ ਚਰਨਾਂ 'ਚ ਲਾਈ ਰੱਖਣ। ਬਸ ਗੁਰੂ ਸਾਹਿਬ ਦਾ ਕੋਟਾਨ ਕੋਟਾਨ ਸ਼ੁਕਰਾਨਾ।
ਵਾਹਿਗੁਰੂ ਦੀ ਮਿਹਰ ਨਾਲ ਪਹਿਲੀ ਗੱਲ ਅਸੀਂ ਸੇਵਾ ਨਹੀਂ ਕਰਦੇ, ਗੁਰੂ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਸਾਡੇ ਤੋਂ ਸੇਵਾ ਲੈਂਦੇ ਆ। ਸੇਵਾ ਜਿੰਨੀ ਕਰ ਲਓ ਉਨੀ ਥੋੜੀ ਹੈ। ਜੋ ਘਰੋਂ ਮਨੋਂ ਮੰਗ ਕੇ ਆਉਂਗੇ ਇੱਥੇ ਦਾਤਾ ਪੂਰੀਆਂ ਦਿੰਦਾ ਦਾਤਾ। ਇੱਥੇ ਅਸੀਂ ਪਾਣੀ ਦਾ, ਕਈ ਸੰਗਤ ਆਪਣੇ ਵੱਲੋਂ ਬੱਚਿਆਂ ਲਈ ਫਰੂਟੀ, ਜਲ ਜੀਰਾ, ਹਰ ਤਰ੍ਹਾਂ ਦਾ ਲੰਗਰ ਇੱਥੇ ਲਾਈਦਾ ਜੀ ਸੰਗਤ ਲਈ। ਅਸੀਂ ਘੱਟੋ ਘੱਟ ਜੀ ਚਾਰ ਤੋਂ ਪੰਜ ਮਹੀਨੇ ਹੋ ਚੁੱਕੇ ਜੀ ਲਾਉਂਦੇ ਨੂੰ। ਮੈਂ ਕਿਹਾ ਜੀ ਮੂੰਹੋਂ ਮੰਗ ਕੇ ਦੇਖੋ, ਜੋ ਨਹੀਂ ਮੰਗਦੇ ਮਹਾਰਾਜ ਉਹ ਵੀ ਮੁਰਾਦਾਂ ਪੂਰੀ ਕਰਦੇ ਜੀ ਇੱਥੇ।